ਲੈਣ ਗਿਆ ਏ ਬੋਤਲ ਤੇ ਚਿਕਨ। ਨਾ ਇਹਨੂੰ ਮੈਂ ਮੰਗਣ ਤੇ ਲਾਤਾ ਨਾ, ਤੇ ਮੇਰਾ ਨਾਮ ਵੀ ਪ੍ਰੀਤ ਕੌਰ ਨਹੀਂ।
ਉਹ ਕਾਕਾ ਗਾਂ ਇੱਥੇ ਦੁਕਾਨ ਤੋਂ ਲੈ ਕੇ ਆਣਾ। ਕਾਕਾ ਵੀ ਤਾਂ ਆਏਗਾ ਜੇ ਰੁਪਾਲੀ ਆਏਗੀ।
ਮੰਮੀ, ਹੁਣ ਤੱਕ ਆਪਾਂ ਨਾ ਕਿਸੇ ਦਾ ਮਾੜਾ ਕੀਤਾ ਨਹੀਂ ਤੇ ਰੱਬ ਸਾਡਾ ਮਾੜਾ ਕਿੱਦਾਂ ਹੋਣ ਦਊਗਾ?
ਜਿਗਰਾ ਨਾ ਉਹਨਾਂ ਪੇਕਿਆਂ ਦਾ, ਜਿਹੜੇ ਵਿਆਹ ਵੇਲੇ ਧੀਆਂ ਨੂੰ ਦਾਜ ਵੀ ਦਿੰਦੇ ਨੇ ਤੇ ਮਰਨ ਵੇਲੇ ਕਫਨ ਵੀ ਪਾ ਕੇ ਆਉਂਦੇ ਆ।
ਮੈਂ ਨਾ ਕਰਮਾਂ ਵਾਲੀ ਹਾਂ, ਮੇਰਾ ਪੇਕਾ ਪਰਿਵਾਰ ਵੀ ਮੇਰੇ ਨਾਲ ਖੜ੍ਹਾ ਅਤੇ ਮੇਰੀਆਂ ਭਰਜਾਈਆਂ ਵੀ, ਮੇਰੇ ਵੀਰ ਵੀ ਮੇਰੇ ਨਾਲ ਖੜ੍ਹੇ ਨੇ। ਮੈਨੂੰ ਤਾਂ ਰੋਣਾ ਤਾਂ ਆਉਂਦਾ, ਉਹ ਕੁੜੀਆਂ ਦਾ ਕੀ ਹੈ, ਨਾ ਉਹਨਾਂ ਦਾ ਪੇਕਾ ਪਰਿਵਾਰ ਹੈ, ਨਾ ਉਹਨਾਂ ਦਾ ਸਹੁਰਾ ਪਰਿਵਾਰ ਹੈ।
ਹਾਂ ਕਿਰਨ, ਕਿੱਦਾਂ? ਤੂੰ ਨਾ ਹੁਣ ਇਹ ਨਾ ਸੋਚੀ ਕਿ ਤੂੰ ਇੱਧਰੋਂ ਚਲੀ ਗਈ ਤੇ ਤੈਨੂੰ ਮੈਂ ਭੁੱਲ ਜਾਂਗੀ। ਮੈਂ ਤਾਂ ਤੈਨੂੰ ਹਫ਼ਤੇ 'ਚ ਨਾ ਇੱਕ ਦੋ ਫੋਨ ਕਰਦੀ ਹੀ ਰਹਿਣਾ।
ਹਾਂਜੀ ਹਾਂਜੀ ਜੈਸਮੀਨ ਦੀਦੀ, ਮੈਂ ਠੀਕ ਹਾਂ। ਦੀਦੀ, ਮੈਂ ਨਾ ਨਾਨੀ ਘਰ ਜਾ ਰਹੀ ਹਾਂ, ਮੈਂ ਫ੍ਰੀ ਹੋ ਕੇ ਤੁਹਾਨੂੰ ਕਰਾਂ ਫੋਨ?
ਚੱਲ ਠੀਕ ਹੈ ਫਿਰ। ਸੋਨੀਆ ਦੀਦੀ, ਕਿੱਦਾਂ ਦੀਦੀ? ਸਿੱਧੇ ਲੱਗੀ ਜਾਂਦੇ ਹੋ, ਤੁਹਾਨੂੰ ਮੇਰੇ ਆਏ ਦਾ ਪਤਾ ਨਹੀਂ ਲੱਗਿਆ। ਆਜੋ ਅੰਦਰ।
ਜੈਸਮੀਨ, ਮੈਨੂੰ ਤੇਰਾ ਆਈ ਦਾ ਵੀ ਪਤਾ ਚੱਲ ਗਿਆ ਸੀ, ਤੂੰ ਇਸ ਘਰ ਚ ਆ ਕੇ ਸਾਰਾ ਕੁਝ ਠੀਕ ਕੀਤਾ ਉਹ ਵੀ ਪਤਾ ਚੱਲ ਗਿਆ ਸੀ, ਪਰ ਮੈਂ ਅੰਦਰ ਨਹੀਂ ਆਉਣਾ।
ਕਿਉਂ? ਅੱਗੇ ਤਾਂ ਤੁਸੀਂ ਦੋ ਦੋ ਤਿੰਨ ਤਿੰਨ ਘੰਟੇ ਬੈਠੇ ਰਹਿੰਦੇ ਸੀ। ਜਿਸ ਦਿਨ ਦੀ ਮੈਂ ਆਈ ਹਾਂ, ਤੁਸੀਂ ਤਾਂ ਇੱਕ ਗੇੜਾ ਵੀ ਨਹੀਂ ਮਾਰਿਆ।
ਇਸ ਘਰ 'ਚ ਨੂੰਹਾਂ ਧੀਆਂ ਦੀ ਕੋਈ ਇੱਜ਼ਤ ਨਹੀਂ ਹੈਗੀ, ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈ, ਇਸ ਕਰਕੇ ਮੈਂ ਇੱਥੇ ਆਈ ਨਹੀਂ ਵਾਪਸ।
ਉਹ ਛੱਡੋ ਦੀਦੀ, ਆਓ ਅੰਦਰ, ਮੈਂ ਵੇਖਦੀ ਤੁਹਾਨੂੰ ਕੌਣ ਰੋਕਦਾ। ਪੱਕਾ ਅਨੂ ਸੱਸ ਨੇ ਤੁਹਾਨੂੰ ਕੁਝ ਕਿਹਾ ਹੋਣਾ। ਚਲੋ ਤੁਸੀਂ ਅੰਦਰ। ਮੈਂ ਕੋਲਡ ਕਾਫੀ ਬਣਾ ਕੇ ਲਿਆਵਾਂ ਦੀਦੀ? ਮੈਨੂੰ ਪਤਾ ਹੈ ਤੁਹਾਨੂੰ ਮੇਰੇ ਹੱਥ ਦੀ ਬੜੀ ਪਸੰਦ ਹੈ।
ਖਾਣ ਪੀਣ ਨੂੰ ਛੱਡ ਜੈਸਮੀਨ, ਤੂੰ ਪੇਕੇ ਆਉਣ ਨੂੰ ਇਸ ਵਾਰ ਬਹੁਤ ਟਾਈਮ ਲਾ ਦਿੱਤਾ।
ਪਤਾ ਤੇ ਹੈਗਾ ਤੁਹਾਨੂੰ ਦੀਦੀ ਇਹਨਾਂ ਦਾ, ਇਹ ਇਸ ਘਰ ਦੇ ਜਵਾਈ ਨੂੰ ਨਾ ਕਿੱਦਾਂ ਟੁੱਟ ਕੇ ਪਏ ਸੀ।
ਚਲੋ ਜਵਾਈ ਭਾਈ ਦੇ ਤਾਂ ਗੁੱਸੇ ਚੱਲਦੇ ਹੀ ਰਹਿੰਦੇ ਨੇਗੇ, ਪਰ ਧੀ ਥੋੜ੍ਹਾ ਤੋੜ ਦੂਗੀ ਰਿਸ਼ਤਾ ਆਪਦੇ ਮਾਪਿਆਂ ਨਾਲ।
ਚਲੋ ਦੀਦੀ, ਜਿੰਨਾ ਦੇ ਲੜ ਇਹਨਾਂ ਨੇ ਮੈਨੂੰ ਬੰਨਿਆ, ਸੋਹਣੀ ਜ਼ਿੰਦਗੀ ਦਿੱਤੀ ਹੋਈ ਹੈ ਉਹਨੇ ਮੈਨੂੰ। ਬਸ ਉਹਦੀ ਇੱਕੋ ਹੀ ਸ਼ਰਤ ਸੀਗੀ, ਜੇ ਮੇਰੇ ਨਾਲ ਰਹਿਣਾ ਤੇ ਪੇਕਾ ਭੁੱਲਣਾ ਪੈਣਾ। ਦੱਸੋ ਫਿਰ ਮੈਂ ਵੀ ਕੀ ਕਰਦੀ?
ਇਹਨਾਂ ਦਾ ਕਲੇਸ਼ ਦੇਖ ਕੇ ਨਾ ਮੈਨੂੰ ਤੇਰੀ ਬਹੁਤ ਵਾਰੀ ਯਾਦ ਆਈ। ਮੈਂ ਸੋਚਿਆ ਸੀ ਵੀ ਤੈਨੂੰ ਫੋਨ ਲਾਵਾਂ, ਪਰ ਮੇਰੇ ਕੋਲ ਨੰਬਰ ਹੀ ਨਹੀਂ ਸੀ, ਨਾ ਤੇਰੇ ਰਹਿਣ ਦੀ ਜਗ੍ਹਾ ਪਤਾ ਸੀ, ਨਹੀਂ ਤਾਂ ਮੈਂ ਉੱਥੇ ਤੇਰੇ ਕੋਲੇ ਚੱਲ ਜਾਂਦੀ।
ਉਹ ਤਾਂ ਦੀਦੀ ਮੈਂ ਵੀ ਅਚਾਨਕ ਆ ਗਈ ਹਾਂ, ਤਾਂ ਮੈਨੂੰ ਇਹਨਾਂ ਦੇ ਘਰ ਦੀਆਂ ਗੱਲਾਂ ਦਾ ਪਤਾ ਲੱਗ ਗਿਆ। ਉਹ ਤਾਂ ਕਿਰਨ ਵਿਚਾਰੀ ਬਰਦਾਸ਼ਤ ਕਰੀ ਜਾਂਦੀ ਸੀ, ਜੇ ਇਹੀ ਹਾਲ ਰਹਿੰਦਾ ਨਾ, ਉਹਨੇ ਤਾਂ ਫਾਂਸੀ ਲੈ ਲੈਣੀ ਸੀ।
ਇਹਨਾਂ ਨੇ ਉਹਦੇ ਨਾਲ ਵਿਚਾਰੀ ਨਾਲ ਬਹੁਤ ਮਾੜਾ ਕੀਤਾ, ਉਹਨੇ ਤੇ ਉਹਦੀਆਂ ਕੁੜੀਆਂ ਨੇ ਬਹੁਤ ਸਿਹਾ ਇਸ ਘਰ 'ਚ ਰਹਿ ਕੇ।
ਪਤਾ ਨਹੀਂ ਮੇਰੀ ਮਾਂ ਕਿਹਦੀ ਚੁੱਕ ਚ ਆਈ ਹੋਈ ਹੈ, ਪੋਤਾ ਪੋਤਾ ਹੀ ਕਰਦੀ ਰਹਿੰਦੀ ਹੈ। ਇਹਨੇ ਤੇ ਨਾ ਆਪਣੇ ਦੋਨੋਂ ਪੁੱਤਰਾਂ 'ਚ ਹੀ ਫਰਕ ਕੀਤਾ ਹੋਇਆ ਵਾ।
ਸ਼ੁਕਰ ਆ ਤੂੰ ਉਹਨੂੰ ਆ ਕੇ ਇੱਕ ਬੰਨੇ ਲਾ ਦਿੱਤਾ। ਮੈਨੂੰ ਪਤਾ ਲੱਗਿਆ ਵੀ ਤੂੰ ਉਹਨੂੰ ਚੌਦਾਂ ਲੱਖ ਰੁਪਈਆ ਦਵਾਇਆ, ਉਹਦੀ ਸੋਹਣੀ ਜ਼ਿੰਦਗੀ ਨਿਕਲ ਜਾਣੀ ਆ।
ਦੀਦੀ, ਜ਼ਿੰਦਗੀ ਨਾ ਪੂਰੇ ਪਰਿਵਾਰ ਨਾਲ ਸੋਹਣੀ ਲੰਘਦੀ ਹੈ। ਜਦੋਂ ਇਹੋ ਜਿਹਾ ਘਰ ਵਾਲਾ ਵਿੱਚ ਵਿਚਾਲੇ ਛੱਡ ਦੇਵੇ ਨਾ, ਤੇ ਜ਼ਿੰਦਗੀ ਕੁੜੀ ਦੀ ਖਰਾਬ ਹੀ ਹੈ।
ਕਿਰਨ ਤਾਂ ਨਾ ਆਪਣੀ ਜ਼ਿੰਦਗੀ ਔਖੇ ਸੌਖੇ ਵਿਚਾਰੀ ਕੱਢ ਲੂਗੀ, ਪਰ ਉਹ ਧੀਆਂ ਤੇ ਬੜਾ ਤਰਸ ਆਉਂਦਾ ਵੈ, ਉਹ ਵਿਚਾਰੀਆਂ ਪਿਓ ਪਿਓ ਕਰਨਗੀਆਂ। ਆ ਇੱਕ ਮੇਰਾ ਭਰਾ ਵੇਖ ਲਓ, ਪੱਥਰ ਦਿਲ ਬੰਨੀ ਬੈਠਾ, ਜਮਾ ਤਰਸ ਨਹੀਂ ਆਇਆ ਇਹਨੂੰ ਆਪਣੀਆਂ ਧੀਆਂ ਤੇ।
ਧੰਨ ਜਿਗਰਾ ਤੇਰਾ, ਜਿਹੜੀ ਤੂੰ ਆਪਦੇ ਪੇਕਿਆਂ ਦੇ ਖਿਲਾਫ ਜਾ ਕੇ ਕਿਰਨ ਨੂੰ ਇਨਸਾਫ ਦਵਾਇਆ, ਨਹੀਂ ਤਾਂ ਧੀਆਂ ਆਪਦੇ ਪੇਕਿਆਂ ਦੇ ਕਦੇ ਖਿਲਾਫ ਨਹੀਂ ਜਾਂਦੀਆਂ।
ਦੀਦੀ, ਇਹੋ ਜਿਹੇ ਪੇਕਿਆਂ ਨੂੰ ਚੁੱਲ੍ਹੇ 'ਚ ਪਾਣਾ, ਜਿਨ੍ਹਾਂ ਦੀ ਸੋਚ ਹੈਗੀ ਹੈ ਕਿ ਸਾਡੀ ਧੀ ਤਾਂ ਬੜੀ ਵਧੀਆ ਵਸੇ ਤੇ ਬਗਾਨੀਆਂ ਅਸੀਂ ਉਜਾੜੀ ਜਾਈਏ।
ਮੈਂ ਆਂਟੀ ਜੀ ਨੂੰ ਸਮਝਾਉਣ ਦੀ ਤਿੰਨ ਚਾਰ ਵਾਰ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਤਾਂ ਮੈਨੂੰ ਬਾਂਹ ਫੜ ਕੇ ਘਰੋਂ ਬਾਹਰ ਕੱਢ ਦਿੱਤਾ। ਕਿਰਨ ਨੂੰ ਮੈਂ ਕਿਹਾ ਸੀ ਵੀ ਥੋੜੀ ਜਿਹੀ ਤਕੜੀ ਹੋ ਕੇ ਕੱਟ ਇਸ ਘਰ 'ਚ, ਪਰ ਉਹ ਵੀ ਵਿਚਾਰੀ ਕਿੰਨਾ ਕੁ ਚਿਰ ਇਹਨਾਂ ਦੇ ਜ਼ੁਲਮ ਸਹਿੰਦੀ।
ਦੀਦੀ, ਕਿਤੇ ਨਾ ਕਿਤੇ ਨਾ ਮੈਂ ਉਸ ਪਰਮਾਤਮਾ ਦੀ ਗਲਤੀ ਕੱਢਾਂਗੀ। ਜੇ ਤੈਨੂੰ ਪਤਾ ਹੈ ਕਿ ਇਸ ਘਰ ਦੇ ਵਿੱਚ ਪੁੱਤਰਾਂ ਦੀ ਲੋੜ ਹੈ, ਤੂੰ ਇੱਕ ਧੀ ਦੀ ਜਗ੍ਹਾ ਪੁੱਤਰ ਦੇ ਦਿੰਦਾ। ਜੇ ਕਿਰਨ ਦੇ ਪੁੱਤ ਹੋ ਜਾਂਦਾ ਤੇ ਉਹਦੀ ਸੋਹਣੀ ਜ਼ਿੰਦਗੀ ਨਿਕਲ ਜਾਂਦੀ।
ਨਹੀਂ ਨਹੀਂ, ਇੱਥੇ ਤੂੰ ਗਲਤ ਆ। ਕਹਿੰਦੇ ਹੁੰਦੇ ਆ ਨਾ ਵੀ ਢਿੱਡ ਦਾ ਭੁੱਖਾ ਤਾਂ ਰੱਜ ਜਾਂਦਾ, ਪਰ ਨੀਤ ਦਾ ਭੁੱਖਾ ਕਦੇ ਨਹੀਂ ਰੱਜਦਾ। ਇਹ ਇਹਨਾਂ ਦੀ ਨੀਤ ਭੁੱਖੀ ਆ। ਕੀ ਗਰੰਟੀ ਸੀ ਇਹ ਕਿਰਨ ਦੇ ਇੱਕ ਮੁੰਡਾ ਹੋਏ ਤੋਂ ਬਾਅਦ ਚੁੱਪ ਕਰ ਜਾਂਦੇ? ਹੋ ਸਕਦਾ ਸੀ ਇਹ ਦੂਜੇ ਮੁੰਡੇ ਦੀ ਡਿਮਾਂਡ ਰੱਖ ਦਿੰਦੇ, ਫੇਰ ਕਿਰਨ ਕਿੱਧਰ ਜਾਂਦੀ? ਅਸਲ 'ਚ ਗੱਲ ਇਹ ਆ, ਤੇਰੀ ਮਾਤਾ ਦੇ ਦਿਮਾਗ 'ਚ ਇੱਕੋ ਹੀ ਗੱਲ ਬੈਠੀ ਹੋਈ ਆ ਵੀ ਜਿਹੜੀਆਂ ਕੁੜੀਆਂ ਭੱਜ ਕੇ ਆਉਂਦੀਆਂ ਨੇ ਨਾ, ਉਹ ਠੀਕ ਨਹੀਂ ਹੁੰਦੀਆਂ, ਤੇ ਇਹਦੇ ਉਹ ਦਿਮਾਗ 'ਚੋਂ ਕੋਈ ਗੱਲ ਕੱਢ ਨਹੀਂ ਸਕਦਾ।
ਇਹੀ ਤਾਂ ਗੱਲ ਹੈ, ਜਿਹੜੀ ਤੁਸੀਂ ਵਿਆਹ ਕੇ ਲਿਆਏ ਹੋ, ਜੇ ਉਹੀ ਠੀਕ ਨਾ ਨਿਕਲਦੀ ਫਿਰ ਤੁਸੀਂ ਕੀ ਕਰ ਲੈਂਦੇ?
ਚੱਲ ਜੈਸਮੀਨ, ਛੱਡ ਇਹਨਾਂ ਗੱਲਾਂ ਨੂੰ। ਕਿਰਨ ਦੀ ਕੀ ਪਤਾ ਇਸ ਘਰ 'ਚ ਦਾਣਾ ਪਾਣੀ ਇੰਨੇ ਹੀ ਲਿਖਿਆ ਸੀ। ਮੈਂ ਤੈਨੂੰ ਜੈਸਮੀਨ ਇਹੀ ਕਹਿਣੀ ਆ ਵੀ ਤੂੰ ਆਪਦੇ ਭਰਾ ਨੂੰ ਸਮਝਾ ਵੀ ਜਿਹੜੀ ਹੁਣ ਵਿਆਹ ਕੇ ਲਿਆਵੇਂਗਾ ਉਹਦੇ ਨਾਲ ਇਹ ਕੰਮ ਨਾ ਕਰੀ।
ਦੀਦੀ, ਮੈਂ ਤੇ ਕਹਿੰਦੀ ਹਾਂ ਕਿ ਜਿਹੜਾ ਭਰਾ ਮੇਰੀ ਹੁਣ ਵਿਆਹ ਕੇ ਲਿਆਵੇ ਨਾ, ਉਹ ਇਹਨਾਂ ਦੇ ਨੱਕ 'ਚ ਦਮ ਕਰੇ, ਤਾਂ ਹੀ ਇਹਨਾਂ ਨੂੰ ਕਿਰਨ ਦੀ ਵੈਲਿਊ ਦਾ ਪਤਾ ਚੱਲੇਗਾ।
ਜੇ ਸਵਰਨੇ ਵਾਲੀ ਹੁਣ ਤੇਜ਼ ਆ ਗਈ, ਫਿਰ ਇਹਨਾਂ ਨੇ ਨਾ ਚੌਂਕੀਆਂ ਥਾਣੇ ਵੜਦੇ ਫਿਰਨਾ, ਤੇ ਪਰ ਇਹਨਾਂ ਨੇ ਇਹ ਥੋੜ੍ਹਾ ਦੱਸਣਾ ਥਾਣੇ ਵਾਲਿਆਂ ਨੂੰ ਵੀ ਪਹਿਲਾਂ ਵਾਲੀ ਸੀ ਕਿਉਂ ਕੱਢੀ ਸੀ।
ਦੀਦੀ, ਤੁਹਾਡੀ ਇਹ ਗੱਲ ਤੋਂ ਨਾ ਮੈਨੂੰ ਇਦਾਂ ਲੱਗਦਾ ਪਿਆ ਕਿ ਕਿਰਨ ਨੂੰ ਵੀ ਨਾ ਥਾਣੇ ਜਾਣਾ ਚਾਹੀਦਾ ਸੀ, ਇਹਨਾਂ ਦੇ ਪਵਾਉਂਦੀ ਚਾਰ ਪਟੇ, ਆਪੇ ਅਕਲ ਟਿਕਾਣੇ ਆ ਜਾਂਦੀ।
ਮੈਂ ਉਹਨੂੰ ਇਹ ਸਲਾਹ ਦਿੱਤੀ ਸੀ, ਪਰ ਉਹ ਮੈਨੂੰ ਕਹਿੰਦੀ ਆ ਵੀ ਪਹਿਲਾਂ ਮੈਂ ਭੱਜ ਕੇ ਆਈ ਆ, ਮੈਂ ਆਪਣੇ ਮਾਪਿਆਂ ਦੀ ਬਹੁਤ ਬੇਇੱਜ਼ਤੀ ਕਰਵਾ ਦਿੱਤੀ ਇਸ ਗੱਲ 'ਚ, ਪਰ ਜੇ ਮੈਂ ਹੁਣ ਥਾਣੇ ਗਈ ਤੇ ਇਸ ਗੱਲ 'ਚ ਮੇਰੇ ਭਰਾ ਰੋਲਣਗੇ।
ਦੀਦੀ, ਦੇਖ ਲਓ, ਇੱਕ ਧੀ ਨਾ ਦੋਨੋਂ ਪਰਿਵਾਰਾਂ ਦਾ ਸੋਚਦੀ ਹੈ, ਪੇਕਿਆਂ ਦਾ ਵੀ ਤੇ ਸਹੁਰਿਆਂ ਦਾ ਵੀ। ਜੇ ਧੀ ਦਾ ਕੋਈ ਕਸੂਰ ਹੋਵੇ ਤੇ ਫਿਰ ਦੋਨੋਂ ਪਰਿਵਾਰ ਹੀ ਨਹੀਂ ਸੋਚਦੇ।
ਚਲੋ ਕਿਰਨ ਦੀ ਇਸ ਗੱਲੋਂ ਤਾਂ ਕਿਸਮਤ ਚੰਗੀ ਨਿਕਲੀ, ਉਹਨੇ ਐਡੀ ਵੱਡੀ ਗਲਤੀ ਵੀ ਕੀਤੀ ਸੀ, ਪਰ ਫੇਰ ਵੀ ਉਹਦੇ ਭਰਾਵਾਂ ਨੇ ਉਹਨੂੰ ਸਾਂਭ ਲਿਆ।
ਜਿੰਨਾ ਪਰਿਵਾਰਾਂ 'ਚ ਇਕੱਲੀ ਇਕੱਲੀ ਧੀ ਹੋਵੇ ਨਾ, ਤੇ ਉਹਨਾਂ ਪਰਿਵਾਰਾਂ ਨੂੰ ਨਾ ਧੀਆਂ ਦੀ ਵੈਲਿਊ ਚੰਗੀ ਤਰ੍ਹਾਂ ਪਤਾ ਹੁੰਦੀ ਹੈ।
ਚੱਲ ਮੇਰੇ ਨਾਲ, ਆਪਾਂ ਉੱਧਰ ਬੈਠ ਕੇ ਕੁਝ ਖਾਣੇ ਪੀਣੇ ਆ। ਜੇ ਇੱਥੇ ਤੇਰੀ ਮਾਤਾ ਬਾਹਰ ਆ ਗਈ ਨਾ, ਉਹਨੇ ਮੇਰੀ ਕਲਾਸ ਲਾ ਦੇਣੀ ਹੈ।
ਦੀਦੀ, ਇਹ ਲੋਕ ਤਾਂ ਨਾ ਨੂੰਹ ਨੂੰ ਘਰੋਂ ਕੱਢ ਕੇ ਏਸੀ ਚਲਾ ਕੇ ਏਦਾਂ ਪਸਰੇ ਪਏ ਨੇ ਜਿਵੇਂ ਬੜਾ ਮਹਾਨ ਕੰਮ ਕਰਤਾ ਹੁੰਦਾ ਇਹਨਾਂ ਨੇ।
ਜੈਸਮੀਨ, ਜੇ ਤੂੰ ਆਈ ਆ ਨਾ, ਇੱਕ ਕੰਮ ਹੋਰ ਕਰਕੇ ਜਾਈਂ, ਆ ਲਵਪ੍ਰੀਤ ਨੂੰ ਸੁਧਾਰ ਕੇ ਜਾਈਂ। ਕਿਰਨ ਦਾ ਘਰ ਖਰਾਬ ਕਰਨ 'ਚ ਨਾ ਇਹਦਾ ਹੀ ਹੱਥ ਆ। ਲਵਪ੍ਰੀਤ ਨੇ ਕਿਰਨ ਤੇ ਮਨਪ੍ਰੀਤ ਦਾ ਰਿਸ਼ਤਾ ਗਲਤ ਜੱਜ ਕੀਤਾ ਸੀ, ਉਸ ਦਿਨ ਤੋਂ ਕਿਰਨ ਦਾ ਘਰ ਖਰਾਬ ਹੋਣਾ ਸ਼ੁਰੂ ਹੋ ਗਿਆ ਸੀ।
ਮੈਂ ਆਪਣੇ ਦਰਵਾਜ਼ੇ 'ਚ ਖੜੀ ਹੋਈ ਸੀ ਜਦੋਂ ਇਹਨਾਂ ਸੱਸ ਨੂੰਹਾਂ ਨੇ ਨਾ ਕਿਰਨ ਤੇ ਉਹਦੀਆਂ ਕੁੜੀਆਂ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ ਤੇ ਬਾਹਰ ਖੜੀਆਂ ਦਰਵਾਜ਼ੇ 'ਚ ਦੰਦ ਕੱਢ ਰਹੀਆਂ ਸੀ।
ਦੀਦੀ, ਤੁਸੀਂ ਬਹੁਤ ਵਧੀਆ ਕੀਤਾ ਕਿ ਮੈਨੂੰ ਲਵਪ੍ਰੀਤ ਬਾਰੇ ਇਹ ਗੱਲਾਂ ਦੱਸ ਦਿੱਤੀਆਂ। ਇਹਨਾਂ ਗੱਲਾਂ ਦਾ ਤੇ ਮੈਨੂੰ ਪਤਾ ਹੀ ਨਹੀਂ ਸੀ। ਮੈਂ ਹੁੰਦੀ ਪਈ ਸੀ ਬੋਰ, ਹੁਣ ਦਿਨ ਚ ਤਾਰੇ ਇਹਨੂੰ ਮੈਂ ਦਿਖਾਉਂਗੀ।
ਚੱਲ ਆ ਜਾ, ਆਪਾਂ ਹੁਣ ਉੱਧਰ ਚੱਲੀਏ।
ਜੇ ਤੁਸੀਂ ਆਣਾ ਸੀ ਤਾਂ ਮੈਨੂੰ ਫੋਨ ਫਾਨ ਕਰ ਦਿੰਦੇ ਤਾਂ ਮੈਂ ਕੁਝ ਖਾਣ ਪੀਣ ਨੂੰ ਮੰਗਾ ਲੈਂਦੀ। ਸੁੱਖ ਸੀ? ਕਿਰਨਾ, ਕੀ ਹਾਲ ਹੈ ਤੇਰਾ? ਹੋ ਗਏ ਤੇਰੇ ਸਹੁਰੇ ਸੈੱਟ? ਕਿੱਦਾਂ ਮਾਂ ਵੱਲ ਦੇਖੀ ਜਾਨੀ ਹੈ? ਕੋਈ ਮੇਰੇ ਨਾਲ ਵੀ ਗੱਲ ਕਰ ਲੈ।
ਨਾਨੀ ਜੀ, ਮੈਂ ਤਾਂ ਸਾਰਾ ਕੁਝ ਛੱਡ ਛਡਾ ਕੇ ਨਾ ਪੱਕੀ ਇੱਧਰ ਆ ਗਈ ਹਾਂ।
ਸਾਰਾ ਕੁਝ ਛੱਡ ਛਡਾ ਕੇ ਬੱਚੇ ਵੀ ਉੱਥੇ ਛੱਡ ਆਈ ਹੈ?
ਨਹੀਂ ਨਹੀਂ ਮੰਮੀ, ਕੁੜੀਆਂ ਤਾਂ ਨਾ ਘਰ ਹੀ ਨੇ। ਇਹਦਾ ਨਾ ਜੀ ਜਿਹਾ ਨਹੀਂ ਸੀ ਲੱਗਦਾ ਪਿਆ ਤੇ ਮੈਂ ਕਿਹਾ ਚੱਲ ਜਰਾ ਤੈਨੂੰ ਨਾਨੀ ਕੋਲ ਮਿਲਾ ਲਿਆਨੀ ਆਂ।
ਕੀ ਗੱਲ, ਕੁੜੀ ਪੱਕੀ ਬਿਠਾ ਲਈ ਹੈ? ਉਧਰ ਹੋ ਗਿਆ ਫੈਸਲਾ?
ਚੌਦਾਂ ਲੱਖ ਰੁਪਈਆ ਲੈ ਕੇ ਨਾ ਤੇ ਪੱਕਾ ਹੀ ਤਲਾਕ ਕਰਾ ਕੇ ਕੁੜੀ ਨੂੰ ਹੁਣ ਘਰ ਬਿਠਾ ਲਿਆ। ਐਵੇਂ ਉੱਥੇ ਨਰਕ ਭੋਗੀ ਜਾ ਰਹੀ ਸੀ। ਮੰਮੀ, ਤੂੰ ਕਿਉਂ ਮਨ ਹੌਲਾ ਕਰਦੀ ਏ? ਸਗੋਂ ਚੰਗਾ ਹੋਇਆ, ਕੁੜੀ ਦੀ ਉੱਥੇ ਕਿਹੜੀ ਇੱਜ਼ਤ ਸੀਗੀ? ਸਾਰੇ ਖਾਣ ਵੱਢਣ ਨੂੰ ਪੈਂਦੇ ਸੀ ਕੁੜੀ ਨੂੰ।
ਨਾਨੀ ਜੀ, ਮੈਂ ਵੀ ਨਾ ਢੇਰੀ ਢਾਈ ਹੋਈ ਸੀ ਤੁਹਾਡੀ ਤਰ੍ਹਾਂ ਹੀ। ਮੈਨੂੰ ਨਾ ਮੰਮੀ ਨੇ ਤੇ ਮੇਰੇ ਭਰਾਵਾਂ ਨੇ ਤੇ ਮੇਰੀਆਂ ਭਾਬੀਆਂ ਨੇ ਬਹੁਤ ਸਾਥ ਦਿੱਤਾ, ਤਾਂ ਹੀ ਮੈਨੂੰ ਤੇ ਮੇਰੇ ਬੱਚਿਆਂ ਨੂੰ ਹੌਸਲਾ ਆਇਆ।
ਫੇਰ ਵੀ ਪੁੱਤ, ਸਾਰੀ ਜ਼ਿੰਦਗੀ ਕਿੱਦਾਂ ਕੱਟੇਂਗੀ? ਅਜੇ ਤੇਰੀ ਉਮਰ ਵੀ ਕੀ ਏ?
ਨਾਨੀ ਜੀ, ਚੌਦਾਂ ਲੱਖ ਰੁਪਏ ਮਿਲਿਆ, ਦੋਨੋਂ ਬੱਚਿਆਂ ਦੇ ਨਾਮ ਤੇ ਨਾ ਪੰਜ ਪੰਜ ਲੱਖ ਦੀ ਐਫ ਡੀ ਕਰਵਾ ਦਾਂਗੀ ਤੇ ਬੱਚਿਆਂ ਚਾਰ ਲੱਖ ਰੁਪਇਆ, ਉਹਦੇ ਨਾਲ ਬੱਚੇ ਪੜ੍ਹਾ ਦਾਂਗੀ ਤੇ ਆਪਣਾ ਕੋਈ ਕੰਮ ਖੋਲ ਲਾਂਗੀ।
ਗੱਲਾਂ ਕਹਿਣੀਆਂ ਪੁੱਤ ਸੌਖੀਆਂ ਨੇ, ਸਾਰੀ ਉਮਰ ਪਿਓ ਬਿਨਾਂ ਬੱਚੇ ਪਾਲਣੇ ਬਹੁਤ ਔਖੇ ਨੇ।
ਨਾਨੀ ਜੀ, ਤੁਸੀਂ ਤਾਂ ਪੁਰਾਣੇ ਟਾਈਮ ਦੇ ਹੋ, ਤੁਸੀਂ ਤਾਂ ਮੈਨੂੰ ਸਗੋਂ ਹਿੰਮਤ ਦਿਓ। ਮੇਰੀ ਮਾਂ ਵੀ ਤਾਂ ਬੈਠੀ ਆ, ਜਦੋਂ ਪਿਓ ਸਾਡਾ ਗਿਆ ਨਾ, ਤਿੰਨੋਂ ਬੱਚੇ ਮਾਂ ਨੇ ਪਾਲੇ ਨੇ।
ਕਿਰਨ, ਇਹ ਤੇ ਮੈਨੂੰ ਹੀ ਪਤਾ ਹੈ ਵੀ ਮੈਂ ਤਿੰਨੋਂ ਨਿਆਣੇ ਨਾ ਕਿੱਦਾਂ ਪਾਲੇ ਨੇ। ਕੱਲੀ ਜਨਾਨੀ ਨੂੰ ਵੇਖ ਕੇ ਨਾ ਲੋਕੀ ਖਾਣ ਵੱਢਣ ਨੂੰ ਪੈਂਦੇ ਨੇ।
ਮੰਮੀ, ਤੁਹਾਡੀਆਂ ਗੱਲਾਂ ਤੋਂ ਨਾ ਇਹ ਲੱਗ ਰਿਹਾ ਤੁਸੀਂ ਨਾ ਮੇਰਾ ਦੂਸਰਾ ਵਿਆਹ ਕਰਨ ਦੀ ਸੋਚ ਰਹੇ ਹੋ, ਪਰ ਇੱਕ ਗੱਲ ਕਹਿ ਦਿੰਦੀ ਆ, ਮੈਂ ਵਿਆਹ ਨਹੀਂ ਕਰਵਾਉਣਾ। ਫਿਰ ਵੀ ਤੁਸੀਂ ਮੇਰਾ ਦੂਸਰਾ ਵਿਆਹ ਕਰਨਾ। ਮੈਨੂੰ ਇੱਕ ਗੱਲ ਦੱਸੋ, ਡੈਡੀ ਤੋਂ ਬਾਅਦ ਤੁਸੀਂ ਕਿਉਂ ਨਹੀਂ ਦੂਸਰਾ ਵਿਆਹ ਕਰਵਾਇਆ?
ਤੇਰੀ ਉਮਰ 'ਚ ਤੇ ਮੇਰੀ ਉਮਰ 'ਚ ਨਾ ਫਰਕ ਹੈ। ਉਦੋਂ ਰਮਨ ਪੂਰਾ ਪੰਦਰਾਂ ਸਾਲ ਦਾ ਸੀਗਾ ਤੇ ਮੈਂ ਵਿਆਹ ਕਰਾ ਕੇ ਕੀ ਕਰਨਾ ਸੀ?
ਮੰਮੀ, ਇੱਕ ਵਾਰੀ ਨਾ ਮੈਂ ਨਰਕ ਚੋਂ ਨਿਕਲ ਗਈ ਆ, ਦੁਬਾਰਾ ਨਹੀਂ ਮੈਂ ਨਰਕ 'ਚ ਜਾਣਾ ਚਾਹੁੰਦੀ।
ਪੁੱਤ ਕਿਰਨਾ, ਅਸੀਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਰਹੇ ਬੇਟਾ।
ਤੂੰ ਸੋਚ ਲੈ, ਅੱਜ ਨਹੀਂ ਤਾਂ ਕੱਲ ਨੂੰ ਤੈਨੂੰ ਤੋਰਨਾ ਤਾਂ ਹੈ ਹੀ ਏ।
ਨਾਨੀ ਜੀ, ਤੁਸੀਂ ਮੈਨੂੰ ਇੱਦਾਂ ਕਿਉਂ ਮਹਿਸੂਸ ਕਰਵਾ ਰਹੇ ਹੋ ਕਿ ਮੈਂ ਤੁਹਾਡੇ ਤੇ ਬੋਝ ਹਾਂ?
ਨਾ ਨਾ ਕਿਰਨ, ਤੂੰ ਸਾਡੇ ਉੱਤੇ ਨਾ ਕੋਈ ਬੋਝ ਨਹੀਂ ਹੈਗੀ। ਅਸੀਂ ਤਾਂ ਕਰਮਾਂ ਵਾਲੇ ਆ, ਇੱਕ ਤੋਰੀ ਸੀ ਤੇ ਤਿੰਨ ਆਈਆਂ ਨੇ। ਮੰਮੀ, ਹੁਣ ਤਾਂ ਨਾ ਹਰਦੀਪ ਵੀ ਸਹੀ ਹੋ ਗਈ ਏ, ਉਹਨੂੰ ਵੀ ਪਤਾ ਲੱਗ ਗਿਆ ਵੀ ਘਰ ਦੀ ਧੀ ਦੀ ਇੱਜ਼ਤ ਕਿਵੇਂ ਕਰੀਦੀ ਏ। ਹੁਣ ਤਾਂ ਇਹਨੂੰ ਦੋਨੋਂ ਭਰਜਾਈਆਂ ਵੀ ਪਿਆਰ ਕਰਦੀਆਂ ਤੇ ਭਰਾ ਵੀ ਪਿਆਰ ਕਰਦੇ ਨੇ।
ਫਿਰ ਵੀ ਦੇਖ ਲਓ ਨਾਨੀ, ਮੇਰੇ ਪੇਕਿਆਂ ਦਾ ਜਿਗਰਾ, ਇੱਕ ਤੋਰੀ ਸੀ ਤੇ ਤਿੰਨ ਆਈਆਂ, ਤਿੰਨਾਂ ਨੂੰ ਸਾਂਭਣ ਦਾ ਜਿਗਰਾ ਰੱਖਿਆ ਉਹਨਾਂ ਨੇ।
ਕਿਰਨਾ, ਬੱਚੇ ਤੇਰੀ ਮਾਂ ਸੰਭਾਲ ਲਊਗੀ, ਤੂੰ ਪੁੱਤ ਕਿਤੇ ਜੋਬ ਕਰ ਲੈ, ਤੇਰਾ ਧਿਆਨ ਕਿਸੇ ਹੋਰ ਪਾਸੇ ਲੱਗ ਜਾਇਆ ਕਰੇਗਾ।
ਤੈਨੂੰ ਪਤਾ ਤੇ ਹੈ, ਜਿਹੜੇ ਘਰ ਦੋ ਉਹਦੇ ਭਰਾ ਬੈਠੇ ਨੇ, ਉਹਨਾਂ ਨੇ ਕਿਤੇ ਇਹਨੂੰ ਨਿਕਲਣ ਦੇਣਾ ਬਾਹਰ? ਨਾਲੇ ਮੈਨੂੰ ਇਹ ਦੱਸ ਮੰਮੀ, ਸਾਡੇ ਘਰ 'ਚ ਕਿਹੜੀ ਚੀਜ਼ ਦੀ ਕਮੀ ਹੈ?
ਜ਼ਰੂਰੀ ਨਹੀਂ ਹੁੰਦਾ ਬਾਹਰ ਜਾ ਕੇ ਨੌਕਰੀ ਕਰਕੇ ਪੈਸੇ ਹੀ ਕਮਾਉਣਾ ਹੈ। ਕਈ ਵਾਰੀ ਬੰਦਾ ਆਪਣੇ ਘਰੋਂ ਕਿਉਂ ਨਿਕਲਦਾ ਹੈ? ਵੀ ਆਪਣੀ ਹਾਲਾਤਾਂ ਨਾਲ ਇਹ ਲੜ ਸਕੇ।
ਨਾਨੀ ਜੀ, ਮੇਰੇ ਨਾ ਹੁਣ ਉਹ ਦਿਨ ਵਾਪਸ ਆ ਰਹੇ ਨੇ ਜੋ ਮੈਂ ਵਿਆਹ ਤੋਂ ਪਹਿਲਾਂ ਨਾ ਆਪਣੇ ਪੇਕੇ ਘਰ ਕੱਟਣੇ ਸੀ, ਪਰ ਮੇਰੇ ਇੱਕ ਸਟੈਪ ਨੇ ਨਾ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਜੋ ਹੋਣਾ ਸੀ ਹੋ ਗਿਆ, ਮਾੜਾ ਸੁਪਨਾ ਸੋਚ ਕੇ ਭੁੱਲ ਜਾ। ਜੇ ਤੂੰ ਆਪਣੀ ਅੱਗੇ ਦੀ ਜ਼ਿੰਦਗੀ ਸੋਹਣੀ ਚਾਹਨੀ ਹੈ ਤਾਂ ਆਪਣੀ ਧੀਆਂ ਵੱਲ ਦੇਖ ਲੈ। ਚੱਲ ਮੇਰੀ ਧੀ, ਹੁਣ ਖੁਸ਼ ਰਿਹਾ ਕਰ। ਜਾ ਦੋ ਕੱਪ ਚਾਹ ਬਣਾ ਕੇ ਲਿਆ। ਹੁਣ ਬੇਟੀ ਦੋ ਚਾਰ ਮਹੀਨੇ ਠਹਿਰ ਕੇ ਨਾ ਫਿਰ ਕੁੜੀ ਬਾਰੇ ਕੋਈ ਵਿਆਹ ਬਾਰੇ ਸੋਚੀ।
ਮੰਮੀ, ਇਹਨੂੰ ਤੋਰਨਾ ਹੈ ਜਾਂ ਨਹੀਂ ਤੋਰਨਾ, ਉਹ ਤਾਂ ਇਹਦੇ ਭਰਾ ਹੀ ਦੇਖਣਗੇ। ਮੈਂ ਨਾ ਮੁੰਡਿਆਂ ਤੋਂ ਬਾਹਰ ਨਹੀਂ ਜਾਣਾ।
ਉਹ ਦੋਨੇ ਮੁੰਡੇ ਤੇਰੇ ਨਹੀਂ ਇਹਨੂੰ ਤੋਰਨ ਵਾਲੇ, ਉਹ ਤਾਂ ਇਹਨੂੰ ਤੇ ਇਹਦੇ ਬੱਚਿਆਂ ਨੂੰ ਉਹਦੇ ਹੱਥਾਂ ਦੇ ਚੱਕਣ ਵਾਲੇ ਨੇ।
ਚੱਲ ਫਿਰ ਠੀਕ ਹੈ, ਜੇ ਮੇਰੇ ਪੁੱਤਾਂ ਦੇ ਕਿਸਮਤ ਵਿੱਚ ਲਿਖਿਆ ਹੈ ਨਾ ਆਪਣੀ ਭੈਣ ਦੀ ਤੇ ਭੈਣ ਦੇ ਬੱਚਿਆਂ ਦੀ ਸੇਵਾ ਕਰਨੀ, ਤੇ ਫਿਰ ਕਰੀ ਜਾਣ ਦੇ।
ਮਨਪ੍ਰੀਤ, ਮਨਪ੍ਰੀਤ, ਉਹ ਕਾਕਾ ਜੀ ਕਿੱਧਰ, ਕਿਹੜੇ ਖਿਆਲਾਂ 'ਚ ਖੋਏ ਹੋਏ ਹੋ?
ਕੁਛ ਨਹੀਂ ਭੈਣੇ, ਗੁੰਨੂ ਦੀ ਤਾਂ ਰਹਿਮਤ ਦੀ ਯਾਦ ਜੀ ਆਈ ਜਾਂਦੀ ਸੀ।
ਸਹੀ ਗੱਲ ਹੈ ਵੀਰੇ, ਮੈਂ ਵੀ ਕਿਰਨ ਦੇ ਕਮਰੇ 'ਚ ਜਾਂਦੀ ਆ ਨਾ ਤੇ ਮੈਨੂੰ ਕਮਰਾ ਖਾਣ ਵੱਢਣ ਨੂੰ ਆਂਦਾ ਪਿਆ ਵੈ। ਪਤਾ ਨਹੀਂ ਇਹਨਾਂ ਨੂੰ ਕੀ ਮਿਲਿਆ ਕਿਰਨ ਦਾ ਘਰ ਉਜਾੜ ਕੇ।
ਭੈਣੇ, ਇਹਨਾਂ ਨੂੰ ਲੱਗਦਾ ਚੌਦਾਂ ਲੱਖ ਦੇ ਕੇ ਛੁਟਕਾਰਾ ਪਾ ਲਿਆ। ਬੇਸ਼ੱਕ ਦੀ ਕਿਰਨ ਤੋਂ ਇਹਨਾਂ ਨੂੰ ਛੁਟਕਾਰਾ ਮਿਲ ਗਿਆ ਹੋਵੇ, ਪਰ ਇਹਨਾਂ ਨੇ ਰੱਬ ਨਾਲ ਤਾਂ ਵੈਰ ਕਮਾ ਲਿਆ ਨਾ। ਹੁਣ ਦੇਖੀ ਰੱਬ ਵੀ ਇਹਨਾਂ ਦੀ ਚੀਕਾਂ ਨਾ ਨਾ ਕਢਾਈਆਂ।
ਤੂੰ ਨਾ ਸਹੀ ਗੱਲ ਕਹਿਣਾ ਪਿਆ, ਰੱਬ ਨਾ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਆਪੇ ਦੇਗਾ। ਤੇ ਮੇਰੀ ਗੱਲ ਸੁਣ ਇੱਕ ਧਿਆਨ ਨਾਲ, ਮੇਰਾ ਹੁਣ ਕੋਈ ਪਤਾ ਨਹੀਂ ਮੈਂ ਹਫਤਾ ਇੱਥੇ ਆ ਕਿ ਦਸ ਦਿਨ ਇੱਥੇ ਆ। ਮੈਂ ਤੈਨੂੰ ਜਾਂਦੇ ਹੋਏ ਨਾ ਇੱਕ ਜ਼ਿੰਮੇਵਾਰੀ ਦੇ ਕੇ ਜਾਣ ਲੱਗੀ ਆ, ਕਿਰਨ ਦੇ ਪੇਕੇ ਨਾ ਇੱਕ ਹਫਤੇ 'ਚ ਗੇੜਾ ਜ਼ਰੂਰ ਰੱਖਿਆ ਕਰੀ, ਉਹਦੀਆਂ ਧੀਆਂ ਨੂੰ ਮਿਲ ਆਇਆ ਕਰੀ। ਕੀ ਗੱਲ ਇੰਨਾ ਹੈਰਾਨ ਹੋ ਕੇ ਦੇਖਦਾ ਪਿਆ? ਜੇ ਗੱਲ ਹੈ ਮਨ ਦੇ ਵਿੱਚ ਤੇ ਕਰ ਭੈਣ ਨਾਲ।
ਭੈਣੇ, ਪਹਿਲਾਂ ਤਾਂ ਉਹਨਾਂ ਨਾਲ ਰਿਸ਼ਤਾ ਵੀ ਸੀਗਾ, ਹੁਣ ਰਿਸ਼ਤਾ ਵੀ ਹੈ ਨਹੀਂ। ਮੈਂ ਕਿਹੜੇ ਮੂੰਹ ਨਾਲ ਜਾਊਂਗਾ ਉਹਨਾਂ ਘਰੇ?
ਆ ਕਾਗਜ਼ਾਂ ਤੇ ਸਾਈਨ ਕਰਨ ਨਾਲ ਨਾ ਰਿਸ਼ਤੇ ਨਹੀਂ ਖਤਮ ਹੁੰਦੇ। ਨਾਲੇ ਤੂੰ ਤਾਂ ਉਹਨੂੰ ਆਪਣੀ ਭੈਣ ਸਮਝਦਾ ਸੀ, ਉਸ ਖਾਤੇ ਤੇ ਜਾ ਹੀ ਸਕਦਾ ਹੈ।
ਭੈਣੇ, ਤੁਹਾਨੂੰ ਕੀ ਲੱਗਦਾ ਸਾਰੀ ਉਮਰ ਕਿਰਨ ਭਾਬੀ ਆਪਣੇ ਪੇਕੇ ਰਹੂਗੀ?
ਗੱਲ ਤਾਂ ਮਨਪ੍ਰੀਤ ਤੂੰ ਬਿਲਕੁਲ ਸਹੀ ਕਹਿਣਾ ਪਿਆ। ਕੀ ਪਤਾ ਉਹ ਵੀ ਕਿਰਨ ਨੂੰ ਦੂਜੀ ਥਾਂ ਬਿਠਾਉਣ ਦੀ ਸੋਚਦੇ ਹੋਣ, ਕੀ ਪਤਾ ਹਫ਼ਤੇ ਤੱਕ ਤੋਰਦੇ ਨੇ ਕਿ ਮਹੀਨੇ ਤੱਕ।
ਭੈਣੇ, ਮੈਂ ਇਹ ਕਹਿੰਦਾ ਸੀਗਾ ਕਿ ਕਿਰਨ ਵਾਸਤੇ ਕੁਝ ਵਧੀਆ ਜਿਹਾ ਨਾ ਕਰੀਏ।
ਹਾਂ ਦੱਸ, ਜੇ ਉਹਦੇ ਵਾਸਤੇ ਉਹਦੇ ਧੀਆਂ ਵਾਸਤੇ ਕੋਈ ਚੰਗਾ ਕਰ ਸਕਦੇ ਆ ਤੇ ਆਪਾਂ ਕਰ ਦਿੰਨੇ ਆ।
ਭੈਣੇ, ਤੁਸੀਂ ਵੀ ਪੂਰੀ ਕੋਸ਼ਿਸ਼ ਕਰਿਓ ਕੋਈ ਚੰਗਾ ਜਿਹਾ ਘਰ ਲੱਭ ਜੇ। ਇੱਧਰੋਂ ਮੈਂ ਵੀ ਪੂਰੀ ਕੋਸ਼ਿਸ਼ ਕਰਦਾ।
ਮਨਪ੍ਰੀਤ, ਸੋਚ ਤਾਂ ਤੇਰੀ ਬਹੁਤ ਵਧੀਆ ਵੈ ਕਿ ਆਪਾਂ ਕਿਰਨ ਵਾਸਤੇ ਕੋਈ ਚੰਗਾ ਸੋਚੀਏ, ਪਰ ਕਿਰਨ ਨੇ ਨਾ ਇੱਕ ਗਲਤੀ ਕੀਤੀ ਸੀ ਕਿ ਉਹ ਭੱਜ ਕੇ ਇੱਥੇ ਆ ਗਈ ਸੀਗੀ, ਤੇ ਹੁਣ ਨਾ ਉਹਦੇ ਪੇਕੇ ਵੇਖ ਚਾ ਕੇ ਉਹਦੇ ਵਾਸਤੇ ਵਧੀਆ ਮੁੰਡਾ ਲੱਭਣਗੇ।
ਤੁਹਾਨੂੰ ਪਤਾ ਕੱਲ ਗੁੰਨੂ ਰੋਣ ਲੱਗੀ ਸੀ, ਪਰ ਉਹ ਰੋਈ ਨਹੀਂ। ਜੇ ਗੁੰਨੂ ਰੋ ਪੈਂਦੀ ਤੇ ਉਹਦੀ ਮਾਂ ਦਾ ਹੌਸਲਾ ਟੁੱਟ ਜਾਣਾ ਸੀਗਾ। ਇੱਕ ਮੇਰਾ ਭਰਾ ਲਾਹਨਤੀ ਜਿਹਾ, ਜਾਂਦੀ ਹੋਈਆਂ ਕੁੜੀਆਂ ਨੂੰ ਜੱਫੀ ਤਾਂ ਪਾ ਲੈਂਦਾ, ਇਹਦੀਆਂ ਸੀ ਕਿਸੇ ਹੋਰ ਦੀਆਂ ਥੋੜ੍ਹੀ ਸੀ।
ਮੇਰੀ ਸੁਣ ਲੈ ਗੱਲ ਧਿਆਨ ਨਾਲ, ਅੱਜ ਨਹੀਂ ਤਾਂ ਕੱਲ ਅਸਵਰਨਾ ਦੂਜੀ ਵਾਲੀ ਨੂੰ ਤਾਂ ਲੈ ਕੇ ਆਏਗਾ ਨਾ, ਤੂੰ ਨਾ ਉਹਦਾ ਜੀਣਾ ਦੁੱਬਰ ਕਰਨਾ ਹੈ।
ਨਾ ਭੈਣੇ, ਇਹ ਕੰਮ ਨਹੀਂ ਹੋਣਾ ਮੇਰੇ ਤੋਂ। ਜੇ ਮੈਂ ਹੀ ਇਹ ਕੁਛ ਕਰਨ ਲੱਗ ਗਿਆ ਤੇ ਮੇਰੇ 'ਚ ਤਾਂ ਲਵਪ੍ਰੀਤ 'ਚ ਕੀ ਫਰਕ ਰਹਿ ਗਿਆ? ਮੈਂ ਬਗਾਨੀ ਨੂੰ ਕਿਉਂ ਤੰਗ ਕਰਾਂ? ਭਾਂਡਾ ਤੇ ਆਪਣਾ ਖਰਾਬ ਆ। ਇੱਕ ਗੱਲ ਸਮਝ ਲੈ ਭੈਣੇ, ਰੱਬ ਜੋ ਵੀ ਕਰਦਾ ਚੰਗੇ ਵਾਸਤੇ ਕਰਦਾ। ਜੇ ਕਿਰਨ ਭਾਬੀ ਇੱਥੋਂ ਗਈ ਹੈ ਨਾ ਤੇ ਉਹਦੇ ਨਾਲ ਚੰਗਾ ਹੀ ਹੋਊਗਾ।
ਤੂੰ ਉਹ ਕਹਾਵਤ ਤਾਂ ਸੁਣੀ ਹੋਏਗੀ ਕਿ ਆਪਣੇ ਪੈਰ ਤੇ ਆਪ ਹੀ ਕੁਲਾੜੀ ਮਾਰਨੀ, ਇਹਨਾਂ ਨੇ ਨਾ ਉਹੀ ਕੰਮ ਕੀਤਾ ਹੈ।
ਨਾ ਜੇ ਅਸੀਂ ਆਪਣੇ ਪੈਰਾਂ ਤੇ ਕੁਲਾੜੀ ਮਾਰੀ ਹੈ ਨਾ, ਤਾਂ ਸਾਡੇ ਹੱਥ ਤਾਂ ਸਲਾਮਤ ਆ, ਅਸੀਂ ਆਪਣੇ ਹੱਥਾਂ ਦੇ ਨਾ ਆਪੇ ਪੱਟੀ ਕਰ ਦੇਵਾਂਗੇ। ਜੇ ਤੁਹਾਡੀਆਂ ਸਲਾਹਾਂ ਮੁੱਕ ਗਈਆਂ ਹੋਣ ਤਾਂ ਮੈਂ ਤੈਨੂੰ ਇਹ ਪੁੱਛਣਾ ਸੀ ਵੀ ਤੂੰ ਆਪਣੇ ਸਹੁਰੇ ਕਦੋਂ ਜਾਣਾ?
ਮੰਮੀ, ਤੁਸੀਂ ਮੈਨੂੰ ਪੁੱਛਦੇ ਪਏ ਹੋ ਕਿ ਮੈਂ ਆਪਣੇ ਸਹੁਰੇ ਕਦੋਂ ਜਾਣਾ ਵੈ? ਇਹ ਮੇਰਾ ਪੇਕਾ ਘਰ ਹੈ, ਮੈਨੂੰ ਕੌਣ ਰੋਕ ਸਕਦਾ ਵੈ? ਨਾਲੇ ਮਾਵਾਂ ਨੂੰ ਤੇ ਧੀਆਂ ਦਾ ਚਾਅ ਹੀ ਬੜਾ ਹੁੰਦਾ ਵੈ ਪੇਕੇ ਆਈਆਂ ਦਾ।
ਜਦੋਂ ਧੀਆਂ ਨੇ ਪੇਕੇ ਆਣਾ ਹੁੰਦਾ ਨਾ, ਤਾਂ ਉਹ ਮਾਵਾਂ ਉਹਨੂੰ ਫੋਨ ਵੀ ਕਰਕੇ ਆਂਦੀਆਂ, ਛਾਪੇ ਨਹੀਂ ਮਾਰਦੀਆਂ ਤੇਰੇ ਤਰ੍ਹਾਂ।
ਮਾਤਾ, ਤੂੰ ਪੁੱਤ ਦੀਆਂ ਨਜ਼ਰਾਂ ਤੋਂ ਤਾਂ ਡਿੱਗੀ ਪਈ ਐ, ਹੁਣ ਧੀ ਦੀਆਂ ਵੀ ਨਜ਼ਰਾਂ ਤੋਂ ਡਿੱਗਣਾ ਵਾ? ਪਤਾ ਵੀ ਲੱਗਦਾ ਤੂੰ ਕੀ ਕਰਦੀ ਪਈ ਐ?
ਕੋਈ ਨਾ ਮਨਪ੍ਰੀਤ, ਛੱਡ ਦੇ। ਜਿਹੜੇ ਦਿਮਾਗ ਤੋਂ ਪੈਦਲ ਹੁੰਦੇ ਆ ਨਾ, ਉਹਨਾਂ ਦੇ ਜ਼ੋਰ ਨਹੀਂ ਲਾਈਦਾ ਹੁੰਦਾ।
ਤੁਸੀਂ ਦੋਨੋਂ ਜਾਣੇ ਨਾ ਮੰਮੀ ਦੀ ਗੱਲ ਦਾ ਗਲਤ ਮਤਲਬ ਕੱਢਦੇ ਪਏ ਹੋ। ਮੰਮੀ ਦੇ ਕਹਿਣ ਦਾ ਮਤਲਬ ਇਹ ਆ ਕਿ ਜਿੱਥੇ ਇੱਜ਼ਤ ਨਾ ਨਾ ਹੋਵੇ, ਉੱਥੇ ਜਾਈਦਾ ਵੀ ਨਹੀਂ। ਤੇ ਇਹੀ ਗੱਲ ਨਾ ਅਸੀਂ ਕਿਰਨ ਨੂੰ ਵੀ ਸਮਝਾਉਂਦੇ ਸੀ ਕਿ ਜੇ ਤੇਰੀ ਇੱਥੇ ਇੱਜ਼ਤ ਨਹੀਂ ਨਾ ਹੈਗੀ ਤੇ ਤੂੰ ਇੱਥੇ ਕਰਦੀ ਵੀ ਕੀ ਪਈ ਏ? ਤੇ ਇਹੀ ਗੱਲ ਦੀਦੀ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦੀ ਆ ਕਿ ਪੇਕੇ ਆਈਆਂ ਧੀਆਂ ਦਾ ਨਾ ਮਾਵਾਂ ਨੂੰ ਚਾਅ ਹੁੰਦਾ, ਤੇ ਤੁਹਾਡੀ ਮਾਂ ਨੂੰ ਤੁਹਾਡਾ ਕੋਈ ਚਾਅ ਹੀ ਨਹੀਂ। ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਨਾ ਜੈਸਮੀਨ ਆ, ਕਿਰਨ ਨਹੀਂ। ਮੇਰੇ ਤੇ ਮੇਰੇ ਪੇਕਿਆਂ ਵਿੱਚ ਨਾ ਬੋਲੀ। ਮਨਪ੍ਰੀਤ, ਬੁਲਾ ਇਹਦੇ ਪੇਕਿਆਂ ਨੂੰ, ਪਹਿਲੇ ਮੈਂ ਇਹਦੇ ਹੀ ਨਬੇੜਾ ਕਰਾਂ। ਇਹਦੇ ਪੇਕਿਆਂ ਨੂੰ ਮੈਂ ਕਹੂੰਗੀ, ਜਾਂ ਤਾਂ ਆਪਣੀ ਧੀ ਨੂੰ ਅਕਲ ਸਿਖਾਓ ਜਾਂ ਬੋਰੀ ਬਿਸਤਰਾ ਪੈਕ ਕਰਕੇ ਇਹਨੂੰ ਨਾਲ ਲੈ ਜਾਓ।